ਗੁਰੂ ਸਾਹਿਬ ਸਾਨੂੰ ਕਹਿ ਗਏ ਵੀ ਜਾਤ ਪਾਤ ਦੇ ਵਿੱਚ ਨਹੀਂ ਪੈਣਾ, ਹਨਾ, ਸਿੰਘ ਹੋ ਤੁਸੀਂ, ਕੌਰ ਹੋ, ਇਹੀ ਹੋਣਾ ਚਾਹੀਦਾ ਨਾ। ਔਰ ਜਿਹੜੇ ਸਾਡੇ ਕੌਮ ਦੇ ਵਾਰਸ ਸੀਗੇ ਅਕਾਲੀ ਦਲ, ਤੇ ਅਕਾਲੀ ਦਲ ਨੇ ਤੇ ਸਾਰੇ ਵਿੰਗ ਬਣਾਏ ਯਾਰ, ਪ੍ਰਵਾਸੀ ਵਿੰਗ, ਕੰਬੋ ਵਿੰਗ, ਸੁਨਿਆਰਾ ਵਿੰਗ, ਫਲਾਣਾ ਵਿੰਗ, ਇਹ ਸਾਰੇ ਉਹਨਾਂ ਹੀ ਬਣਾਏ।
ਜੀ,
ਬ੍ਰਾਹਮਣ ਮਤਲਬ ਪ੍ਰਵਾਸੀ ਭਲਾਈ ਬੋਰਡ ਸਾਰੇ ਉਹਨਾਂ ਬਣਾਏ। ਜਦੋਂ ਕੌਮ ਦੇ ਵਾਰਸ ਜਿਨ੍ਹਾਂ ਦੇ ਹੱਥ ਵਾਗਡੋਰ ਆ ਗਈ ਕੌਮ ਦੀ, ਔਰ ਉਹ ਲੋਕ ਹੀ ਇਸ ਚੀਜ਼ ਦੇ, ਉਹ ਆਪਣੇ ਗੁਰੂ ਦੀ ਸਿੱਖਿਆ ਤੋਂ ਮੁਨਕਰ ਹੋ ਗਏ, ਤੇ ਫਿਰ ਕਾਂਗਰਸ ਵਾਲਿਆਂ ਤੋਂ ਤੁਸੀਂ ਕੀ ਆਸ ਰੱਖਦੇ ਹੋ? ਜਿਨ੍ਹਾਂ ਦਾ ਫਰਜ਼ ਸੀਗਾ ਜਦੋਂ ਉਹਨਾਂ ਹੀ ਨਹੀਂ ਨਿਭਾਇਆ ਤੇ ਤੁਸੀਂ ਫਿਰ ਮਤਲਬ ਕੀ ਕਿਸੇ ਤੋਂ, ਮੈਂ ਆਨਾ ਵੀ ਤੁਸੀਂ ਗੁਰਬਾਣੀ ਤੇ ਨਹੀਂ ਮਤਲਬ ਕਰਨਾ, ਅਮਲ ਨਹੀਂ ਕਰਨਾ।
ਜੀ,
ਤੁਸੀਂ ਬਾਬਾ ਬੁੱਲ੍ਹੇ ਸ਼ਾਹ ਕਿੱਡਾ ਵਧੀਆ ਲਿਖਦੇ ਨੇ ਵੀ ਚੱਲ ਬੁੱਲ੍ਹਿਆ ਚੱਲ ਉੱਥੇ ਚੱਲੀਏ ਜਿੱਥੇ ਸਾਰੇ ਅੰਨ੍ਹੇ, ਨਾ ਕੋਈ ਸਾਡੀ ਜਾਤ ਪਛਾਣੇ ਨਾ ਕੋਈ ਸਾਨੂੰ ਮੰਨੇ। ਤੁਸੀਂ ਤੇ ਕਮ ਸੇ ਕਮ ਇਹ ਸਿੱਖਿਆ ਦਿਓ ਨਾ ਯਾਰ। ਤੁਸੀਂ ਉਹਨਾਂ ਚੀਜ਼ਾਂ ਦੇ ਉੱਤੇ ਸਿਰਫ ਵੋਟ ਬੈਂਕ ਦੀ ਰਾਜਨੀਤੀ ਦੇ ਵਿੱਚ ਆਪ ਬ੍ਰਾਹਮਣ ਭਲਾਈ ਬੋਰਡ ਦਾ ਚੇਅਰਮੈਨ ਬਣ ਗਿਆ ਜੀ, ਦੋ ਜਿਪਸੀ ਇਹਨੂੰ, ਦੋ ਚੰਡੀਗੜ੍ਹ ਦਫ਼ਤਰ, ਆਹ ਮਤਲਬ ਸੁਨਿਆਰ ਭਾਈਚਾਰੇ ਦਾ ਬਣ ਗਿਆ ਜੀ, ਆਹ ਪਰਜਾਪਤ ਬਰਾਦਰੀ ਦਾ ਬਣ ਗਿਆ ਜੀ। ਵੰਡ ਤੇ ਤੁਸੀਂ ਦਿੱਤਾ ਯਾਰ, ਜਿੰਨਾ ਸਾਨੂੰ ਧਰਮਾਂ ਚੋਂ ਕੱਢਣਾ ਸੀਗਾ।